ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜਾ ਕਿ ਪੰਜਾਬੀ ਇਲੈਕਟਿਵ ਦਾ ਟੌਪਿਕ ਕਰਾਂਗੇ, sahit te samaj। Sahit te samaj ਕੀ ਹੈ? ਹਾਂਜੀ, ਉਦੇਸ਼ ਸਭ ਤੋਂ ਪਹਿਲਾਂ ਤਾਂ sahit te samaj ਦਾ ਪ੍ਰਾਚੀਨ ਸਮੇਂ, ਮਤਲਬ ਕਿ ਯੁੱਗਾਂ ਯੁੱਗਾਂ ਤੋਂ ਅਨਿੱਖੜਵਾਂ ਸੰਬੰਧ ਬਣਿਆ ਹੋਇਆ, ਮਤਲਬ ਕਿ ਸਾਹਿਤ ਆ ਸਮਾਜ ਨਾਲ ਜੁੜਿਆ ਹੋਇਆ ਅਤੇ ਸਮਾਜ ਆ ਜਿਹੜੇ ਕਿ ਸਾਹਿਤ ਨਾਲ ਜੁੜਿਆ ਹੋਇਆ, ਦੋਨੇ ਹੀ ਇੱਕ ਦੂਜੇ ਨਾਲ ਜੁੜੇ ਹੋਏ ਨੇ ਪ੍ਰਾਚੀਨ ਸਮੇਂ ਤੋਂ। ਕਿਉਂਕਿ ਪਾਠਕਾਂ ਦੂਸਰੇ ਮਤਲਬ ਕਿ ਪਾਠਕਾਂ ਨੂੰ ਆਪਣੀਆਂ ਭਾਵਨਾਵਾਂ ਨਾਲ ਜੋੜਨ ਲਈ ਕਈ ਲੇਖਕ ਸਾਹਿਤ ਰਚਨਾ ਕਰਦੇ ਨੇ, ਮਤਲਬ ਕਿ ਇੱਕ ਬਹੁਤ ਸਾਰੇ ਜਿਹੜੇ ਰਾਈਟਰਸ ਨੇ ਜਿਹੜੇ ਸਾਹਿਤ ਰਚਦੇ ਨੇ ਤਾਂ ਕਿ ਉਹ ਆਪਣੀਆਂ ਭਾਵਨਾਵਾਂ ਨੂੰ ਦੂਜਿਆਂ ਨਾਲ ਜੋੜ ਸਕਣ ਜਾਂ ਦੂਜਿਆਂ ਦੀਆਂ ਭਾਵਨਾਵਾਂ ਨੂੰ ਆਪਣੇ ਨਾਲ ਜੋੜ ਸਕਣ, ਅਤੇ ਆਪਣੀ ਰਚਨਾ ਵਿੱਚ ਉਹਨਾਂ ਗੱਲਾਂ ਨੂੰ ਵੀ ਆਧਾਰ ਬਣਾਉਂਦੇ ਨੇ ਜਿਨ੍ਹਾਂ ਦਾ ਸੰਬੰਧ ਹੋਰਨਾਂ ਵਿਅਕਤੀਆਂ ਨਾਲ ਵੀ ਹੁੰਦਾ। ਮਤਲਬ ਕਿ ਉਹ ਸਿਰਫ ਆਪਣੇ ਬਾਰੇ ਹੀ ਨਹੀਂ ਸੋਚ ਕੇ, ਦੂਜਿਆਂ ਬਾਰੇ ਸੋਚ ਕੇ ਵੀ ਜਿਹੜੇ ਕਿ ਆਪਣੇ ਸਾਹਿਤ ਰਚਨਾ ਕਰਦੇ ਨੇ ਤਾਂ ਕਿ ਦੂਜਿਆਂ ਨੂੰ ਆਪਣੇ ਨਾਲ ਜੋੜ ਸਕਣ ਅਤੇ ਦੂਜਿਆਂ ਦੀਆਂ ਗੱਲਾਂ ਨੂੰ ਆਧਾਰ ਬਣਾਉਣ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਵਿੱਚ ਆਪਣਾਪਣ ਮਹਿਸੂਸ ਹੋਵੇ। ਅਤੇ ਪ੍ਰਸਿੱਧ ਆਲੋਚਕ ਆ ਜਿਹੜੇ ਕਿ ਰੈਨੇ ਵੈਲਕ ਨੇ ਸਾਹਿਤ ਨੂੰ ਸਮਾਜਿਕ ਸੰਸਥਾ ਨਾਂ ਦਿੱਤਾ। ਸਾਹਿਤ ਨੂੰ ਕੀ ਕਿਹਾ? ਸਮਾਜਿਕ ਸੰਸਥਾ ਦਾ ਨਾਂ ਦਿੱਤਾ। ਅੱਗੇ sahit te samaj, ਸਾਹਿਤ ਉਤਪਤੀ ਵਿਸ਼ੇਸ਼ ਸਮਾਜਿਕ ਸੰਸਥਾਵਾਂ ਨਾਲ ਨਿਕਟ ਸੰਪਰਕ ਕਾਰਨ ਸੰਭਵ ਹੁੰਦੀ ਹੈ। ਅਤੇ ਸਾਹਿਤਕਾਰ ਦੀ ਸ਼ਖਸੀਅਤ ਦਾ ਵਿਕਾਸ, ਉਸਦਾ ਅਨੁਭਵ ਅਤੇ ਉਹਦੀ ਕਲਪਨਾ ਸਮਾਜ ਦੀ ਦੇਣ ਆ। ਅਤੇ ਸਟੂਡੈਂਟਸ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜੇ ਅਗਰ ਤੁਹਾਡੀਆਂ ਲਾਈਨਾਂ ਅੱਗੇ ਪਿੱਛੇ ਹੋ ਜਾਣ ਤਾਂ ਕਨਫਿਊਜ਼ ਨਹੀਂ ਹੋਣਾ, ਠੀਕ ਹੈ, ਲਿਖ ਸਕਦੇ ਹੋ। ਸਾਹਿਤਕਾਰ ਦੀ ਸ਼ਖਸੀਅਤ ਦਾ ਵਿਕਾਸ, ਉਹਦਾ ਅਨੁਭਵ ਅਤੇ ਉਹਦੀ ਕਲਪਨਾ, ਇਹ ਸਾਰੇ ਕਿਹਦੀ ਦੇਣ ਹੈ? ਸਮਾਜ ਦੀ ਦੇਣ ਹੈ। ਅਤੇ ਮਨੁੱਖ ਦੀ ਸਮਾਜਿਕ ਅਨੁਭੂਤੀ ਹੀ ਮਤਲਬ ਕਿ ਸਮਾਜ ਦੇ ਵਿੱਚ ਉਹਦਾ ਅਨੁਭੂਤੀ ਮਤਲਬ ਕਿ ਅਹਿਸਾਸ, ਫੀਲਿੰਗਸ, ਠੀਕ ਹੈ। ਕਹਿੰਦਾ ਵੀ ਜਿਹੜਾ ਮਨੁੱਖ ਦੀ ਜਿਹੜੀ ਸਮਾਜਿਕ ਅਨੁਭੂਤੀ ਹੀ ਹੈ, ਸਮਾਜਿਕ ਮਤਲਬ ਕਿ ਅਹਿਸਾਸ ਆ, ਉਹਦੇ ਫੀਲਿੰਗਸ ਨੇ, ਉਹੀ ਸਮਾਜ ਦੇ ਵਿੱਚ ਉਹਨੂੰ ਜਿਹੜੇ ਪਸ਼ੂ ਆ ਉਹਨਾਂ ਤੋਂ ਅਲੱਗ ਕਰਦੇ। ਮਤਲਬ ਕਿ ਮਨੁੱਖ ਦੇ ਵਿੱਚ ਇਹ ਚੀਜ਼ ਹੈ ਕਿ ਉਹ ਸਮਾਜ ਦੇ ਵਿੱਚ ਰਹਿ ਰਿਹਾ, ਮਨੁੱਖ ਇੱਕ ਸਮਾਜਿਕ ਪ੍ਰਾਣੀ ਆ। ਇਹੀ ਉਹਨੂੰ ਇਹ ਜਿਹੜੇ ਬਾਕੀ ਜੀਵ ਨੇ ਪਸ਼ੂਆਂ ਤੋਂ ਅਲੱਗ ਵੱਖਰਾ ਕਰਦੀ ਹੈ ਮਨੁੱਖ ਨੂੰ। ਅਤੇ ਮਨੁੱਖ ਦੀ ਸਮਾਜਿਕ ਅਨੁਭੂਤੀ ਸਮਾਜਿਕ ਕੀਮਤਾਂ ਦੇ ਨਾਲ ਨਾਲ ਬਦਲਦੀ ਰਹਿੰਦੀ ਹੈ, ਵੀ ਜਿਵੇਂ ਦੀਆਂ ਸਮਾਜਿਕ ਕੀਮਤਾਂ ਹੋਣਗੀਆਂ ਉਵੇਂ ਹੀ ਬਦਲਦੀ ਰਹਿੰਦੀ ਹੈ ਇਹ। ਹਰ ਯੁੱਗ ਦੀਆਂ ਆਪਣੀਆਂ ਭਾਵਨਾਵਾਂ, ਮਰਿਆਦਾਵਾਂ ਹੁੰਦੀਆਂ ਨੇ, ਆਪਣੇ ਮਾਨਦੰਡ ਹੁੰਦੇ ਨੇ ਜੋ ਮਨੁੱਖੀ ਚੇਤਨਾ ਅਤੇ ਅਨੁਭੂਤੀਆਂ ਨੂੰ ਪ੍ਰਭਾਵਿਤ ਕਰਦੇ ਰਹਿੰਦੇ ਨੇ। ਇਸ ਦੇ ਸਿੱਟੇ ਵਜੋਂ ਮਨੁੱਖ ਦੁਆਰਾ ਰਚਿਤ ਕਲਾ ਅਤੇ ਸਾਹਿਤ ਜਿਹੜਾ ਉਹ ਵੀ ਸਮਾਜ ਦੀਆਂ ਅਨੁਭੂਤੀਆਂ, ਭਾਵਨਾਵਾਂ, ਕਲਪਨਾਵਾਂ ਦਾ ਰੂਪ ਹੋ ਜਾਂਦਾ। ਇਸ ਕਰਕੇ ਵਿਦਵਾਨ ਸਾਹਿਤ ਨੂੰ ਸਮਾਜ ਦਾ ਦਰਪਣ ਕਹਿੰਦੇ ਨੇ। ਵਿਦਵਾਨ ਕੀ ਕਹਿੰਦੇ ਨੇ ਵੀ ਸਾਹਿਤ ਕੀ ਹੈ? ਸਮਾਜ ਦਾ ਦਰਪਣ ਆ, ਮਤਲਬ ਕਿ ਸਮਾਜ ਦਾ ਇਹ ਸ਼ੀਸ਼ਾ, ਅਤੇ ਕੋਈ ਵੀ ਸਾਹਿਤ ਆਪਣੇ ਸਮਾਜ ਨਾਲੋਂ ਟੁੱਟ ਨਹੀਂ ਸਕਦਾ। ਸਾਹਿਤਕਾਰ ਇੱਕ ਤਰ੍ਹਾਂ ਨਾਲ ਆਪਣੇ ਯੁੱਗ ਦਾ ਪ੍ਰਤੀਨਿਧ ਹੁੰਦਾ। ਸਾਹਿਤਕਾਰ ਕੀ ਹੈ ਵੀ ਆਪਣੇ ਯੁੱਗ ਦਾ ਇੱਕ ਪ੍ਰਤੀਨਿਧ ਆਗੂ ਹੁੰਦਾ, ਜਿਹੜੇ ਕਿ ਆਪਣੇ ਚੌਗਿਰਦੇ ਅਤੇ ਇਸ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਨੂੰ ਹੋਰਾਂ ਲੋਕਾਂ ਦੇ ਵਾਂਗ ਹੀ ਮਹਿਸੂਸ ਕਰਦਾ, ਅਨੁਭਵ ਕਰਦਾ ਅਤੇ ਫਿਰ ਉਹਨਾਂ ਨੂੰ ਸਾਹਿਤ ਦੇ ਵਿੱਚ ਰਚਦਾ, ਠੀਕ ਹੈ। ਸਾਹਿਤ ਵਿੱਚ ਸਮਾਜਿਕ ਭਾਵਨਾਵਾਂ ਅਤੇ ਵਿਚਾਰਾਂ ਦਾ ਪ੍ਰਗਟਾਵਾ ਹੁੰਦਾ। ਉਸੇ ਤਰ੍ਹਾਂ ਸਮਾਜ ਵੀ ਸਾਹਿਤ ਦੁਆਰਾ ਪ੍ਰਗਟਾਏ ਵਿਚਾਰਾਂ ਦੇ ਭਾਵਾਂ, ਮਤਲਬ ਕਿ ਆਪਾਂ ਅੱਗੇ ਲਿਖਿਆ ਹੋਇਆ ਵੀ ਸਾਹਿਤ ਆ ਜਿਹੜਾ ਕਿ ਸਮਾਜਿਕ ਭਾਵਨਾਵਾਂ ਅਤੇ ਵਿਚਾਰ ਆ ਇਹਦੇ ਵਿੱਚ ਹੁੰਦੇ ਨੇ ਸਾਹਿਤ ਦੇ ਵਿੱਚ, ਉਵੇਂ ਹੀ ਸਮਾਜ ਵਿੱਚ ਵੀ ਸਾਹਿਤ ਦੁਆਰਾ ਜਿਹੜੇ ਪ੍ਰਗਟਾਏ ਗਏ ਭਾਵ ਵਿਚਾਰ ਨੇ, ਉਹਨਾਂ ਤੋਂ ਸਮਾਜ ਜਿਹੜਾ ਕਿ ਪ੍ਰਭਾਵਿਤ ਹੁੰਦਾ। ਇਸ ਕਰਕੇ ਜਿੱਥੇ ਸਾਹਿਤਕਾਰ ਸਮਾਜ ਦਾ ਪ੍ਰਤੀਨਿਧ ਹੁੰਦਾ, ਉੱਥੇ ਉਹ ਆਪਣੀ ਸਾਹਿਤ ਰਚਨਾ ਨਾਲ ਸਮਾਜ ਨੂੰ ਨਵੀਂ ਦਿਸ਼ਾ ਦੇਣ ਲਈ ਵੀ ਯਤਨਸ਼ੀਲ ਰਹਿੰਦਾ। ਅੱਗੇ ਕੋਟੇਸ਼ਨਾਂ ਦੇ ਲਿਖੇ ਨੇ। ਬਾਬੂ ਗੁਲਾਬ ਰਾਏ ਅਨੁਸਾਰ ਸਮਾਜ ਕਵੀ ਅਤੇ ਲੇਖਕਾਂ ਨੂੰ ਬਣਾਉਂਦਾ। ਮਤਲਬ ਕਿ ਸਮਾਜ ਆ ਜਿਹਦੇ ਵਿੱਚੋਂ ਕਵੀ ਪੈਦਾ ਹੁੰਦੇ ਨੇ, ਲੇਖਕ ਪੈਦਾ ਹੁੰਦੇ ਨੇ, ਅਤੇ ਲੇਖਕ ਅਤੇ ਕਵੀ ਸਮਾਜ ਨੂੰ ਬਣਾਉਂਦੇ ਨੇ, ਅਤੇ ਲੇਖਕ ਅਤੇ ਕਵੀ ਆਪਣੀ ਰਚਨਾਵਾਂ ਦੁਆਰਾ ਸਮਾਜ ਸਿਰਜਦੇ ਨੇ। ਮਤਲਬ ਕਿ ਦੋਨੇ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਨੇ। ਇਹ ਪ੍ਰਕਿਰਿਆ ਨਿਰੰਤਰ ਲਗਾਤਾਰ ਚੱਲਦੀ ਰਹਿੰਦੀ ਹੈ। ਇਸ ਤਰ੍ਹਾਂ ਆਪਾਂ ਕਿਹਾ ਜਾ ਸਕਦਾ ਕਿ ਸਾਹਿਤ ਅਤੇ ਸਮਾਜ ਵਿੱਚ ਪ੍ਰਭਾਵ ਗ੍ਰਹਿਣ ਦਾ ਅਸਲ ਇੱਕ ਪਾਸੜ ਨਹੀਂ, ਸਗੋਂ ਦੋਵੇਂ ਨੇ। ਮਤਲਬ ਕਿ ਕੋਈ ਇੱਕ ਜਣਾ ਹੀ ਇਹਨਾਂ ਤੋਂ ਇੱਕ ਦੂਜੇ ਤੋਂ ਪ੍ਰਭਾਵਿਤ ਨਹੀਂ ਹੁੰਦਾ, ਦੋਨੇ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਦੇ ਨੇ, ਸਮਾਜ ਸਾਹਿਤ ਤੋਂ, ਸਾਹਿਤ ਸਮਾਜ ਤੋਂ। ਸਾਹਿਤ ਦੁਆਰਾ ਸਮਾਜ ਨੂੰ ਨਵੀਂ ਪ੍ਰੇਰਨਾ ਕਰਕੇ ਹੀ ਲੋਕ ਆਪਣੇ ਜੀਵਨ ਨੂੰ ਸਾਹਿਤ ਰਚਨਾਵਾਂ ਅਤੇ ਨਾਇਕ ਨਾਇਕਾਵਾਂ ਦੇ ਜੀਵਨ ਅਨੁਸਾਰ ਢਾਲਣ ਲਈ ਯਤਨਸ਼ੀਲ ਹੋ ਜਾਂਦੇ ਨੇ। ਮਤਲਬ ਕਿ ਸਾਹਿਤ ਦੇ ਵਿੱਚ ਜਿਵੇਂ ਨਾਵਲ, ਨਾਟਕ, ਕਹਾਣੀ ਦੇ ਵਿੱਚ ਜਿਹੜੇ ਨਾਇਕ ਨਾਇਕਾਵਾਂ ਹੁੰਦੇ ਨੇ, ਉਹਨਾਂ ਦੇ ਅਕੋਰਡਿੰਗ ਹੀ ਲੋਕ ਆਪਣੇ ਜੀਵਨ ਨੂੰ ਢਾਲਣ ਲਈ ਯਤਨਸ਼ੀਲ ਹੋ ਜਾਂਦੇ ਨੇ ਕਈ ਵਾਰ। ਅਤੇ ਅੱਗੇ ਹੈਗਾ ਗਲੈਡਸਟੋਨ ਦੇ ਅਨੁਸਾਰ ਲੇਖਕ ਸਮਾਜ ਤੋਂ ਜੋ ਕੁਝ ਵਾਸ਼ਪ ਰੂਪ ਦੇ ਵਿੱਚ, ਮਤਲਬ ਕਿ ਲੇਖਕ ਕਹਿ ਰਿਹਾ ਵੀ, ਮਤਲਬ ਕਿ ਇਸ ਰਾਈਟਰ ਦੇ ਅਨੁਸਾਰ ਵੀ ਇੱਕ ਰਾਈਟਰ ਆ ਜਿਹੜਾ ਲੇਖਕ ਹੈ, ਉਹ ਸਮਾਜ ਦੇ ਵਿੱਚੋਂ ਜੋ ਵੀ ਚੀਜ਼ ਇੱਕ ਜਿਵੇਂ ਪਾਣੀ ਦਾ ਵਾਸ਼ਪ ਹੁੰਦਾ ਉਵੇਂ ਵਾਸ਼ਪੀਕਰਨ ਵੀ ਉਵੇਂ ਜੇ ਵਾਸ਼ਪ ਦੇ ਰੂਪ ਦੇ ਵਿੱਚ ਕੁਝ ਗ੍ਰਹਿਣ ਕਰਦਾ ਤਾਂ ਵਰਖਾ ਦੇ ਰੂਪ ਦੇ ਵਿੱਚ ਹੀ ਲੇਖਕ ਸਾਰੇ ਚੀਜ਼ਾਂ ਵਾਪਸ ਕਰ ਜਾਂਦਾ ਜੋ ਸਮਾਜ ਦੇ ਵਿੱਚੋਂ ਗ੍ਰਹਿਣ ਕਰਦਾ। ਸਾਹਿਤਕਾਰ ਸਮਾਜ ਦੇ ਹੋਰਨਾਂ ਵਿਅਕਤੀਆਂ ਨਾਲੋਂ ਵਧੇਰੇ ਪ੍ਰਭਾਵਸ਼ਾਲੀ ਹੁੰਦਾ, ਪ੍ਰਤਿਭਾਸ਼ਾਲੀ ਹੁੰਦਾ, ਸਮਰੱਥ ਹੋਣ ਕਰਕੇ ਸਮਾਜ ਦੇ ਭਾਵਾਂ ਆਕਾਰਾਂ ਦੀ ਪੇਸ਼ਕਾਰੀ ਉਹਨਾਂ ਸਜੀਵ ਅਤੇ ਸ਼ਕਤੀਸ਼ਾਲੀ ਬਣਾ ਦਿੰਦਾ, ਅਤੇ ਇਸ ਤਰ੍ਹਾਂ ਇਹ ਕਿਸੇ ਨੇਤਾ ਦੇ ਨਾਲੋਂ ਵਧੇਰੇ ਪ੍ਰਭਾਵਸ਼ਾਲੀ ਸਿੱਧ ਹੁੰਦਾ ਸਾਹਿਤਕਾਰ। ਸਾਹਿਤ ਜਿਹੜਾ ਸਮਕਾਲੀ, ਸਮਾਜਿਕ, ਸਦਾਚਾਰਿਕ, ਰਾਜਨੀਤਿਕ, ਆਰਥਿਕ ਅਤੇ ਧਾਰਮਿਕ ਇਹਨਾਂ ਪਰਿਸਥਿਤੀਆਂ ਨੂੰ ਆਧਾਰ ਬਣਾ ਕੇ ਜਿਹੜੇ ਕਿ ਪੇਸ਼ ਕੀਤਾ ਜਾਂਦਾ। ਅਤੇ ਸਾਹਿਤ ਤੋਂ ਅਸੀਂ ਸਮਾਜ ਦੀਆਂ ਕਈ ਪ੍ਰਕਾਰ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਸਮਾਜ ਦੀਆਂ ਘਾਟਾਂ ਕੀ ਨੇ, ਕਮਜ਼ੋਰੀਆਂ ਕੀ ਨੇ, ਕਾਮਨਾਵਾਂ ਕੀ ਨੇ, ਕੋਸ਼ਿਸ਼ਾਂ ਕੀ ਨੇ, ਪ੍ਰਾਪਤੀਆਂ ਕੀ ਨੇ, ਸਦਾਚਾਰਕ ਕਦਰਾਂ ਕੀਮਤਾਂ, ਸ਼ੈਲੀ ਕੀ ਹੈ, ਸਾਰੇ ਆਪਾਂ ਨੂੰ ਸਾਹਿਤ ਤੋਂ ਪਤਾ ਲੱਗੂਗੀ।
ਸਮਾਜ ਬਾਰੇ, ਅਤੇ ਸਾਹਿਤ ਵਿੱਚ ਵਿਚਰਦੇ ਮਨੁੱਖ ਦੇ ਉਹਨਾਂ ਦੇ ਚਰਿੱਤਰ ਤੋਂ ਆਪਾਂ ਨੂੰ ਪਤਾ ਲੱਗ ਸਕਦੀ ਹੈ। ਅੱਗੇ ਹੈਗਾ, ਸਮਾਜ ਵਿਸ਼ੇਸ਼ ਦੀ ਸਥਿਤੀ ਸਾਹਿਤਕਾਰ ਨੂੰ ਪ੍ਰਭਾਵਿਤ ਕਰਦੀ ਹੈ। ਉਸੇ ਤਰ੍ਹਾਂ ਮਹਾਨ ਲੇਖਕ ਆਪਣੀ ਪ੍ਰਤਿਭਾ ਦੁਆਰਾ ਸਮਾਜ ਨੂੰ ਬਦਲਣ ਲਈ ਵੀ ਸਮਰੱਥ ਹੁੰਦਾ। ਮਤਲਬ ਕਿ ਜੇ ਸਮਾਜ ਵਿਸ਼ੇਸ਼ ਵਿਸ਼ੇਸ਼ ਸਥਿਤੀਆਂ ਦੇ ਵਿੱਚ ਸਾਹਿਤਕਾਰ ਨੂੰ ਪ੍ਰਭਾਵਿਤ ਕਰਦਾ, ਤਾਂ ਸਾਹਿਤਕਾਰ ਵੀ ਆਪਣੀਆਂ ਰਚਨਾਵਾਂ ਦੁਆਰਾ ਸਮਾਜ ਦੇ ਵਿੱਚ ਚੇਂਜਸ ਲਿਆ ਸਕਦਾ। ਜਿਵੇਂ ਕਿ Rousseau, Voltaire, John Locke, Karl Marx, ਇਹ ਸਾਰੇ ਨੇ ਜਿਨ੍ਹਾਂ ਨੇ ਆਪਣੇ ਰਚਨਾਵਾਂ ਦੁਆਰਾ ਸਮਾਜ ਦੇ ਵਿੱਚ ਇਨਕਲਾਬ ਲਿਆਂਦਾ, ਕ੍ਰਾਂਤੀ ਨੂੰ ਜਨਮ ਦਿੱਤਾ। ਭਾਰਤ ਦੇ ਸਮਾਜਿਕ ਆਰਥਿਕ ਖੇਤਰ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ, ਬਾਕੀ ਗੁਰੂ ਸਾਹਿਬਾਨ, ਇਹਨਾਂ ਤੋਂ ਇਲਾਵਾ ਸੰਤ ਕਬੀਰ, ਤੁਲਸੀਦਾਸ, ਧਨੀ ਰਾਮ ਚਾਤ੍ਰਿਕ, ਨਾਨਕ ਸਿੰਘ ਨਾਵਲਕਾਰ, ਆਈ ਸੀ ਨੰਦਾ, ਇਹਨਾਂ ਦੀਆਂ ਰਚਨਾਵਾਂ ਨੇ ਵੀ ਭਾਰੀ ਹਿੱਸਾ ਪਾਇਆ ਸਮਾਜ ਨੂੰ ਜਿਹੜੇ ਕਿ ਸਮਾਜਿਕ ਅਤੇ ਆਰਥਿਕ ਖੇਤਰ ਦੇ ਵਿੱਚ ਪ੍ਰਭਾਵਿਤ ਕਰਨ ਲਈ, ਜਾਂ ਆਪਾਂ ਕਹਿ ਸਕਦੇ ਵੀ ਬਦਲਾਅ ਲਿਆਉਣ ਦੇ ਲਈ। ਇਸ ਤਰ੍ਹਾਂ ਸਾਹਿਤਕਾਰ ਆਪਣੇ ਲਿਖਤਾਂ ਨਾਲ ਨਾਲ ਸਮਾਜ ਦੀ ਅਗਵਾਈ ਕਰਦਾ ਅਤੇ ਉਸ ਦੀ ਪ੍ਰਗਤੀ ਵਿੱਚ ਹਿੱਸਾ ਪਾਉਂਦਾ ਅਤੇ ਸਮਾਜ ਸੁਧਾਰ ਵਿੱਚ ਇਹ ਮੋਹਰੀ ਦਾ ਇੱਕ ਰੋਲ ਅਦਾ ਕਰਦਾ। ਸਾਹਿਤ ਨਾਲ ਸਮਾਜ ਦੇ ਸੰਬੰਧਾਂ ਦੇ ਪੱਖ ਤੋਂ ਅਸੀਂ ਸਾਹਿਤਕਾਰ ਦੀ ਭੂਮਿਕਾ ਨੂੰ ਤਿੰਨ ਰੂਪਾਂ ਵਿੱਚ ਦੇਖ ਸਕਦੇ ਹਾਂ: ਪਲਾਇਨ, ਪ੍ਰਵਾਨਗੀ ਜਾਂ ਵਿਰੋਧ। ਪਲਾਇਨ, ਪ੍ਰਵਾਨਗੀ ਜਾਂ ਵਿਰੋਧ। ਚੇਤਨ ਅਤੇ ਸੁਹਿਰਦ ਸਾਹਿਤਕਾਰ ਆਮ ਕਰਕੇ ਤੀਜਾ ਰਾਹ ਅਪਣਾਉਂਦੇ ਨੇ। ਇੱਕ ਚੇਤਨ ਅਤੇ ਸੁਹਿਰਦ ਜਿਹੜਾ ਸਾਹਿਤਕਾਰ ਆ, ਉਹ ਤੀਜੇ ਪੱਖ ਵਾਲਾ ਰਾਹ ਅਪਣਾਉਂਦਾ, ਮਤਲਬ ਕਿ ਵਿਰੋਧਤਾ ਵਾਲਾ, ਅਗਰ ਸਮਾਜ ਦੇ ਵਿੱਚ ਕੁਛ ਵਿਰੋਧ ਹੈ ਤਾਂ ਉਹਦੇ ਵਿੱਚ ਚੇਂਜ ਲੈ ਕੇ ਆਉਂਦਾ। ਉਹ ਆਪਣੇ ਯੁੱਗ ਦਾ ਅਤੇ ਸਮਾਜ ਦਾ ਚੇਤਨ ਟਿੱਪਣੀਕਾਰ ਬਣਦਾ ਅਤੇ ਉਸਦਾ ਪੱਖ ਪ੍ਰਦਰਸ਼ਨ ਕਰਦਾ। ਸਾਹਿਤ ਅਤੇ ਸਮਾਜ ਦੇ ਸੰਬੰਧਾਂ ਬਾਰੇ ਪ੍ਰਾਚੀਨ ਭਾਰਤੀ ਸਾਹਿਤ ਵਿੱਚ ਵਧੇਰੇ ਚੇਤਨਤਾ ਨਹੀਂ ਰਹੀ, ਕਿਉਂਕਿ ਭਾਰਤੀ ਸਾਹਿਤ ਵਿਵੇਚਨ ਵਿੱਚ ਮੁੱਖ ਤੌਰ 'ਤੇ ਰਸ ਮੂਲਕਤਾ ਉੱਪਰ ਹੀ ਜ਼ੋਰ ਦਿੱਤਾ ਜਾਂਦਾ ਸੀ, ਅਤੇ ਪਰੰਤੂ ਪੱਛਮੀ ਸਾਹਿਤ ਵਿੱਚ ਇਸਦੀ ਜਿਹੜੀ ਬਲਵਾਨ ਪਰੰਪਰਾ। ਅਤੇ ਅਜੋਕੇ ਸਮੇਂ ਦੇ ਵਿੱਚ ਭਾਵੇਂ ਐਬਸਰਡਿਟੀ ਨੇ ਇਹੋ ਜਿਹੇ ਹੋਰ ਨਕਾਰਾਤਮਕ ਰੁਝਾਨ ਸਾਹਿਤ ਵਿੱਚ ਪ੍ਰਗਟ ਹੋਏ ਨੇ, ਪਰ ਇਹਨਾਂ ਦੇ ਬਾਵਜੂਦ ਸਾਹਿਤ ਅਤੇ ਸਮਾਜ ਦੇ ਰਿਸ਼ਤੇ ਨੂੰ ਕੋਈ ਖਤਰਾ ਨਹੀਂ, ਕਿਉਂਕਿ ਇਹ ਸਾਹਿਤ ਮਨੁੱਖੀ ਭਾਵਾਂ ਦੀ ਉਪਜ ਹੈ ਅਤੇ ਮਨੁੱਖ ਇੱਕ ਸਮਾਜਿਕ ਜੀਵ ਹੈ। ਸੋ ਇਹ ਸੀ ਸਾਹਿਤ ਅਤੇ ਸਮਾਜ ਦੇ ਸੰਬੰਧ। Thanks.